ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਸਾਰਿਆਂ ਦਾ ਜੀ? ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਲਾਈਨਾਂ ਨਹੀਂ ਕਹਿਣੀਆਂ ਆਉਂਦੀਆਂ ਹਜੇ, ਚਲੋ ਘੱਟ ਆਉਂਦੀਆਂ, ਪਰ ਕੰਟੈਂਟ ਤੁਹਾਨੂੰ ਓਰੀਜਨਲ ਮਿਲੂਗਾ ਇੱਥੇ, ਇਨਫੋਰਮੇਸ਼ਨ। ਅੱਜ ਥੋੜ੍ਹਾ ਜਿਹਾ ਮੀਂਹ ਪਿਆ ਹੋਇਆ ਹੈਗਾ, ਤਾਂ ਕਰਕੇ ਥੋੜ੍ਹਾ ਥੱਲੋਂ ਦੇਖ ਕੇ। ਤੇ ਚੈਨਲ ਨਵਾਂ ਬਣਾਇਆ ਹੈਗਾ, ਪਹਿਲਾ ਹੀ ਵਲੌਗ ਆ ਮੇਰਾ, ਤੇ ਵਧੀਆ ਲੱਗਿਆ ਬਸ ਫਿਰ ਹੁਣ ਮੈਂ ਇੱਦਾਂ ਨਹੀਂ ਲਾਈਕ ਸ਼ੇਅਰ ਕਰਿਓ, ਦਿਲੋਂ ਵਧੀਆ ਲੱਗਿਆ ਤਾਂ ਕਰ ਦਿਓ, ਨਹੀਂ ਫਿਰ ਵਿਊ ਤਾਂ ਵਧਾ ਕੇ ਜਾਉਂਗੇ। ਤੇ ਹਾਂਜੀ, ਸੋ ਅੱਜ ਆਪਾਂ ਚੱਲੇ ਆਂਗੇ ਲਿਡਲ, ਜਿਹੜੇ ਜਰਮਨ 'ਚ ਰਹਿੰਦੇ ਆ ਜਾਂ ਹਰੇਕ ਕੰਟਰੀ ਦੇ ਵਿੱਚ ਹੀ ਲਿਡਲ। ਅੱਜ ਗਰੋਸਰੀ ਕਰਨ ਚੱਲੇ ਸੀਗੇ ਤੇ ਮੈਂ ਅੱਜ ਸਵੇਰੇ ਸਵੇਰੇ ਚੈਨਲ ਬਣਾਇਆ ਹੈਗਾ ਤੇ ਮੈਨੂੰ ਇੱਦਾਂ ਸੀਗਾ ਵੀ ਨਾਲ ਨਾਲ ਵੀ ਇਹ ਚੈਨਲ 'ਤੇ ਸਾਰੀ ਇਨਫੋਰਮੇਸ਼ਨ ਆਊਗੀ, ਜਿਹੜੇ ਮੇਰੇ ਵੀਰਾਂ ਭਰਾਵਾਂ ਨੇ ਜਰਮਨ ਆਉਣਾ ਇੰਡੀਆ ਤੋਂ ਜਾਂ ਇੱਥੇ ਰੂਮ ਰੈਂਟ ਕੀ ਪ੍ਰਾਈਸ ਚੱਲਦਾ ਆ, ਕੋਈ ਠੱਗੀ ਜਾਂ ਕੁਝ ਹੋ ਰਿਹਾ, ਤੇ ਐਵਰੀਥਿੰਗ ਐਵਰੀਥਿੰਗ ਐਂਟਰਟੇਨਮੈਂਟ, ਘੁੰਮਣ ਵਾਸਤੇ ਥਾਵਾਂ ਇੱਥੇ ਬਹੁਤ, ਯੂਰਪ ਤੁਹਾਨੂੰ ਪਤਾ ਹੀ ਆ ਹੈ ਨਾ। ਸੋ ਸਾਰੀਆਂ ਚੀਜ਼ਾਂ ਮਿਲਣਗੀਆਂ ਇੱਥੇ ਤੁਹਾਨੂੰ, ਕੰਮ ਕੀ ਪੇ ਰੇਟ ਆ, ਕਿੱਥੇ ਕਿੱਥੇ ਕੰਮ ਆਪਾਂ ਅਪਲਾਈ ਕਰ ਸਕਦੇ ਹਾਂ ਹੈ ਨਾ, ਸਾਰੀਆਂ ਇਨਫੋਰਮੇਸ਼ਨ। ਸੋ ਆਹ ਜੀ ਸਾਡਾ ਲੀਓਪੋਲਡ ਪਲਾਟਸ, ਇਹ ਏਰੀਆ ਬਹੁਤ ਸੋਹਣਾ ਸਾਰਾ ਵੈਡਿੰਗ। ਤੇ ਮੈਂ ਚੱਲਿਆ ਮੁੰਡੇ ਕੋਲੇ, ਮੈਂ ਚੱਲਿਆ ਮੇਰੇ ਨਾਲ ਦੇ ਮੁੰਡੇ ਕੋਲੇ, ਤੇ ਉਦੋਂ ਪਹਿਲਾਂ ਗਰੋਸਰੀ ਕਰਕੇ ਲੈ ਕੇ ਆਉਣੀ ਆ। ਤੇ ਮੈਂ ਚੱਲਿਆ ਲਿਡਲ। ਪਹਿਲਾਂ ਇੱਥੋਂ ਲੈਣੀ ਆ ਮੈਂ ਊਬਾਨ ਓ ਨਾਈਨ ਜਿਹੜੀ ਦੂਰ ਨੂੰ ਜਾਂਦੀ ਆ, ਤੇ ਉਦੋਂ ਬਾਅਦ 'ਚੋਂ ਲੈਣੀ ਆ ਵੈਸਟਾ ਵਨ ਤੋਂ ਐਸ ਵਨ। ਤੇ ਆ ਜਾਓ ਮੁੰਡਿਓ, ਦਿਖਾਉਣੇ ਤੁਹਾਨੂੰ ਊਬਾਨ। ਆਪਣੀ ਊਬਾਨ ਦੋ ਮਿੰਟ 'ਚ ਓ ਨਾਈਨ ਰਾਥ ਹਾਊਸ ਟਿਕਲਸ, ਇਹ ਜਾਣੀ ਆ ਸਿੱਧਾ ਜ਼ੂ। ਲਓ ਵੀ ਮੁੰਡਿਓ, ਆਪਾਂ ਉਤਰ ਗਏ ਤੇ ਆਪਾਂ ਚੱਲਦੇ ਆਂ ਫਿਰ ਹੁਣ ਲਿਡਲ। ਮੈਂ ਇੱਦਾਂ ਕਹਿਣਾ ਸੀ ਵੀ ਜਿਹੜਾ ਵੀ ਆਉਂਦਾ, ਚਲੋ ਮੰਨਣਾ ਤਾਂ ਕਿਸੇ ਨੇ ਹੈ ਹੀ ਨਹੀਂ, ਪਰ ਜਿਹੜਾ ਵੀ ਆਉਂਦਾ ਨਾ ਵੀ ਲੈਂਗੁਏਜ ਪੱਕਾ ਕਰਕੇ ਆਓ, ਭਾਵੇਂ ਦੀ ਏ ਟੂ ਕਰਕੇ ਆ ਜਾਓ, ਏ ਵਨ ਏ ਟੂ ਕਰਕੇ ਆ ਜਾਓ, ਕੁਛ ਬੋਲ ਲਓ, ਕੁਛ ਸਮਝ ਲਓ, ਕੰਮ ਤੁਹਾਨੂੰ ਇੱਥੇ ਪੱਕਾ ਮਿਲ ਜਾਣਾ। ਵੀ ਇੰਨਾ ਕੁ ਕੰਮ ਕਰਕੇ ਆਓ ਵੀ ਲੈਂਗੁਏਜ ਪੱਕਾ ਸਿੱਖ ਕੇ ਆਓ। ਅਤੇ ਜਿਹਨੇ ਇੱਥੇ ਰਹਿਣਾ ਵੀ ਪੱਕਾ ਹੀ ਰਹਿਣਾ, ਅਤੇ ਉਹ ਲਾਇਸੈਂਸ ਲਾਇਸੈਂਸ ਹੱਥ 'ਚ ਹੋਣਾ ਜ਼ਰੂਰੀ ਹੈ। ਕੰਮ ਦਾ ਬੰਦਾ ਕਿਤੇ ਮਾਰ ਨਹੀਂ ਖਾਂਦਾ।
ਸੋ ਇਹਦੇ ਵੀ ਇਹ ਬੇਸਿਕ ਜਿਹੀਆਂ ਚੀਜ਼ਾਂ ਹੈਗੀਆਂ ਜਿਨ੍ਹਾਂ ਨਾਲ ਵੀ ਆਪਾਂ ਨੂੰ ਪਹਿਲਾਂ ਤੈਅ ਕਰਕੇ ਆਉਣਾ ਚਾਹੀਦਾ। ਬਾਕੀ ਸਨੋ ਪਈ ਨਹੀਂ ਹਜੇ ਇੱਥੇ ਬਰਲਿਨ 'ਚ, ਅਤੇ ਸਨੋ ਪਊਗੀ ਤਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਅਤੇ ਠੰਡ 'ਚ ਕੰਮ ਜ਼ਿਆਦਾ ਹੁੰਦਾ ਪਰ ਥੋੜ੍ਹਾ ਔਖਾ ਵੀ ਹੁੰਦਾ। ਜਿਹੜੇ ਮੁੰਡੇ ਬਾਹਰ ਕੰਮ ਕਰਦੇ ਆ, ਡਿਲੀਵਰੀ ਦਾ ਕੰਮ ਕਰਦੇ ਆ, ਕੋਈ ਹੋਰ ਕੰਮ ਕਰਦੇ ਆ, ਉਹਨਾਂ ਵਾਸਤੇ ਵੀ ਬਹੁਤ ਔਖਾ ਗਾ। ਅਤੇ ਅੰਦਰ ਵਾਸਤੇ, ਅੰਦਰ ਵਾਲਾ ਕੰਮ ਸੌਖਾ ਹੁੰਦਾ ਠੰਡ ਦੇ ਵਿੱਚ, ਉਹ ਕੰਮ ਸਹੀ ਆ। ਠੰਡ ਮਾਈਨਸ 'ਚ ਹੋ ਜਾਂਦੀ ਆ ਟੈਂਪਰੇਚਰ। ਦਰਅਸਲ ਨਾ ਮੇਰੇ ਕੋਲ ਕੰਮ ਹੈ ਨਹੀਂ ਠੰਡ 'ਚ, ਅਤੇ ਮੈਂ ਹੁਣ ਹੋਇਆ ਵਿਹਲਾ। ਅਤੇ YouTube 'ਤੇ ਪਹਿਲਾਂ ਫਿਲਮਾਂ ਫੁਲਮਾਂ ਗਾਣੇ ਗੁਣੇ ਪਾਏ ਦੇ ਸੀਗੇ ਪੰਜਾਬੀ, ਅਤੇ ਉਹਦਾ ਮਾੜਾ ਮੋਟਾ ਹੈਗਾ ਹਿਸਾਬ ਕਿਤਾਬ ਜਿਹਾ। ਬਾਕੀ ਮੇਰੇ ਨਾਲ ਮੇਰੇ ਕਲਾਸਮੇਟ ਹੈਗਾ ਇੱਕ ਲੱਭੀ ਮੁੰਡਾ, ਅਤੇ ਉਹਨੂੰ ਹਿਸਾਬ ਸੂਬ ਹੈਗਾ ਗਾ, ਅਤੇ ਤਾਂ ਕਰਕੇ ਆਪਾਂ ਫਿਰ ਹੁਣ ਇੱਧਰਲੇ ਪਾਸੇ ਹੋਏ ਹੈਗੇ। ਅਤੇ ਹੁਣ ਕੰਮ ਹੈ ਨਹੀਂ ਗਾ, ਅਤੇ ਹੁਣ ਮੈਂ ਕਿਹਾ ਫਿਰ ਆਹ ਵੀ ਕੰਡਾ ਕੱਢ ਕੇ ਦੇਖ ਲਿਆ YouTube ਵਾਲਾ ਕੀ ਹਿਸਾਬ ਕਿਤਾਬ ਆ। ਉੱਧਰੋਂ ਟ੍ਰੇਨ ਆ ਗਈ, ਉਹ ਨਾ ਮਿਸ ਹੋ ਜੇ। ਭੀੜ ਇਹ 'ਚ ਵੀ ਗੁਰੂ ਪੀ ਆਰ ਟੀ ਸੀ ਵਾਲੀ ਆ।
Linie sieben und zum Regionalverkehr. Ausstieg links.
Exit to the left.
ਬਾਕੀ ਬਾਕੀ ਯੂਰਪ ਸਾਰੀ ਘੈਂਟ ਆ, ਇਹ 'ਚ ਕੋਈ ਸ਼ੱਕ ਹੈ ਨਹੀਂ ਗਾ। ਘੁੰਮਣ ਵਾਸਤੇ, ਟੂਰਿਸਟ ਵਾਸਤੇ, ਕਰੰਸੀ ਵੀ ਬਹੁਤ ਵਧੀਆ। ਅਤੇ ਜਿਹੜਾ ਜਿਹੜਾ ਵੀਰ ਯੂਰਪ ਦੇ ਕਿਸੇ ਵੀ ਹਿੱਸੇ 'ਚੋਂ ਦੇਖ ਰਿਹਾ, ਕਿਹੜੀ ਵੀ ਕੰਟਰੀ 'ਚੋਂ, ਥੱਲੇ ਕਮੈਂਟ ਜ਼ਰੂਰ ਕਰ ਦਿਓ, ਪਤਾ ਲੱਗਦਾ ਰਹਿੰਦਾ ਵੀਡੀਓ ਕਿੱਥੇ ਕਿੱਥੇ ਪਹੁੰਚ ਰਹੀ ਹੈ। ਅਤੇ ਅਤੇ ਕਿਹੜੀ ਕਿਹੜੀ ਯੂਨੀਵਰਸਿਟੀ ਦੇ ਵਿੱਚ ਜਿਹੜੇ ਵੀ ਮੁੰਡੇ ਆ ਰਹੇ ਆ ਇੰਡੀਆ ਤੋਂ, ਕਿਹੜੀ ਕਿਹੜੀ ਯੂਨੀਵਰਸਿਟੀ ਲੈ ਰਹੇ ਆ, ਉਹ ਵੀ ਜ਼ਰੂਰ ਦੱਸਿਓ। ਅਤੇ ਮੈਂ ਜਿਹੜੀ ਯੂਨੀਵਰਸਿਟੀ ਆ ਮੇਰੀ ਇਹ ਗਿਜ਼ਮਾ ਗਿਜ਼ਮਾ ਯੂਨੀਵਰਸਿਟੀ ਪੌਟਸਡੈਮ ਦੇ ਵਿੱਚ, ਉਹ ਨਾ ਕਦੇ ਵੀ ਲਿਓ। ਹੈਲੋ। ਸੋ ਵੀਡੀਓ ਇਹਨਾਂ ਨੇ ਕਰਤੀ ਖਰਾਬ ਥੋੜ੍ਹੀ ਜਿਹੀ, ਖਰਾਬ ਤਾਂ ਨਹੀਂ, ਚਲੋ ਟੂਰਿਸਟ ਆ ਸਾਰੇ ਤੇ ਖੁੱਲ੍ਹੇ ਡੁੱਲੇ ਹੀ ਆ। ਹੈਲੋ, ਹਾਂਜੀ। ਤੇ ਮੈਂ ਕਹਿੰਦਾ ਸੀਗਾ ਵੀ ਯੂਨੀਵਰਸਿਟੀਆਂ ਕੋਈ ਮਰਜ਼ੀ ਲੈ ਲਿਓ, ਮੇਰੀ ਵਾਲੀ ਯੂਨੀਵਰਸਿਟੀ ਗਿਜ਼ਮਾ ਕਦੇ ਨਾ ਲਿਓ। ਤੇਰਾਂ ਹਜ਼ਾਰ ਯੂਰੋ ਫੀਸ ਆ, ਕੋਈ ਫਾਇਦਾ ਨਹੀਂ ਹੈਗਾ। ਪੜ੍ਹਾਈ ਸਾਰੇ ਕਿਤੇ ਸੇਮ ਹੀ ਆ, ਨਾਲੇ ਬਾਈ ਕਿਲੋਮੀਟਰ ਦੂਰ ਆ ਸ਼ਹਿਰ ਤੋਂ। ਲੈਣੀ ਆ ਆਰਡਨ, B S B I. ਮੈਂ ਲੱਗਿਆ ਨਹੀਂ, ਮੇਰੇ ਨਾਲ ਦੇ ਮੁੰਡੇ ਲੱਗੇ, ਮੇਰੇ ਰੂਮਮੇਟ ਲੱਗੇ ਆ, ਪਰ ਥੱਲੇ ਉਹ ਵੀ ਜ਼ਰੂਰ ਮੈਂਸ਼ਨ ਕਰਿਓ, ਕਿਉਂਕਿ ਮੈਂ ਵੀ ਅਗਲੇ ਸਾਲ ਚੇਂਜ ਕਰਨੀ ਆ, ਵੀ ਕਿਹੜੀ ਯੂਨੀਵਰਸਿਟੀ ਕਿੱਦਾਂ ਦੀ ਆ, ਪੇਪਰ ਕਿੱਥੇ ਆਉਂਦੇ ਆ, ਪ੍ਰੈਜੈਂਟੇਸ਼ਨ ਆ, ਕੀ ਹਿਸਾਬ ਕਿਤਾਬ ਆ, ਜ਼ਰੂਰ ਦੱਸਿਓ। ਤੇ ਜਿਹੜੇ ਅੱਗੇ ਆਉਣ ਵਾਲੇ ਵੀ ਆ, ਉਹਨਾਂ ਨੂੰ ਵੀ ਪਤਾ ਲੱਗੇ ਵੀ ਕਿਹੜੀ ਯੂਨੀਵਰਸਿਟੀ ਲੈਣ ਦੇ ਵਿੱਚ ਫਾਇਦਾ, ਕਿਉਂਕਿ ਮੋਸਟ ਆਫ ਜਿਹੜੇ ਮੁੰਡੇ ਇੱਥੇ ਕੰਮ ਕਰਨ ਆਉਂਦੇ ਆ ਤੇ ਉਹਨਾਂ ਨੂੰ ਕੋਈ ਇੰਨਾ ਪੜ੍ਹਾਈ ਨਾਲ ਹੁੰਦਾ ਨਹੀਂਗਾ, ਹਨਾ। ਤਾਂ ਕਰਕੇ ਵੀ ਅਗਲੇ ਪੇਪਰਾਂ ਦੇ ਵਿੱਚੋਂ ਵੀ ਨਾ ਰਹਿਣ ਤੇ ਸਾਰਾ ਸਿਸਟਮ ਉਹਨਾਂ ਦਾ ਵਧੀਆ ਚੱਲੇ ਚੱਲੇ, ਕਿਉਂਕਿ ਇੱਥੇ ਆ ਕੇ ਪਤਾ ਲੱਗਦਾ ਵੀ ਜੇ ਇੱਕ ਪੇਪਰ ਦੇ ਵਿੱਚੋਂ ਕਿਸੇ 'ਚੋਂ ਫੇਲ ਹੁੰਦੇ ਆ ਤਾਂ ਉਹਦਾ ਦੋ ਸੌ ਯੂਰੋ ਭਰਨਾ ਪੈਂਦਾ। ਬੀ ਐਸ ਬੀ ਆਈ ਦੇ ਵਿੱਚ ਇੱਕ ਸਬਜੈਕਟ 'ਚ ਫੇਲ ਹੁੰਦੇ ਆ ਤਾਂ ਸਾਰੀ ਫੀਸ ਭਰਾਉਂਦੇ ਆ, ਸਬਜੈਕਟ ਦੇ ਵਿੱਚ ਐਡ ਕਰਨ ਵਾਸਤੇ ਨੌ ਸੌ ਯੂਰੋ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ ਤੇ ਜਿਹੜੇ ਇੱਥੇ ਰਹਿੰਦੇ ਆ ਉਹ ਆਪਣੇ, ਹਨਾ, ਉਹ ਵੀ ਆਪਣਾ ਧਿਆਨ ਰੱਖੋ ਜ਼ਰੂਰ। ਠੰਡ ਹੈ, ਜਿਹੜੇ ਮੁੰਡੇ ਕੰਮ ਕਰਦੇ ਆ ਬਾਹਰ, ਆਪਣਾ ਗਲਵਜ਼ ਪਾ ਕੇ, ਰੇਨਕੋਟ ਪਾ ਕੇ, ਤੇ ਜਿਹੜੇ ਹੋਰ ਸਾਰੇ ਥਾਵਾਂ 'ਤੇ ਕੰਮ ਕਰਦੇ ਆ, ਆਪਣਾ ਵਧੀਆ ਹੱਥਾਂ 'ਤੇ, ਠੀਕ ਹੈ, ਕੋਲਡ ਕਰੀਮ ਲਾ ਕੇ ਜਾਓ, ਕਿਉਂਕਿ ਠੰਡ ਦੇ ਵਿੱਚ ਸੁੱਕੀ ਠੰਡ ਆ, ਹੱਥ ਬਹੁਤ ਪਾੜਦੇ ਆ। ਸੋ ਇਸ ਕਰਕੇ ਹੁਣ ਆਪਾਂ ਚੱਲੇ ਹਾਂ ਲਿਡਲ, ਉੱਥੋਂ ਆਪਾਂ ਕਰਕੇ ਆਉਣਾ ਥੋੜ੍ਹੀ ਜਿਹੀ ਗਰੋਸਰੀ। ਤੇ ਨਾਲੇ ਜਿਹੜੇ ਮੁੰਡੇ ਕਈ ਵਾਰ ਭੁੱਖੇ ਚੱਲ ਜਾਂਦੇ ਸ਼ਿਫਟਾਂ 'ਤੇ, ਨਹੀਂ ਟਾਈਮ ਲੱਗਦਾ ਖਾਣ ਬਣਾਉਣ ਨੂੰ, ਤੇ ਉਹਨਾਂ ਨੂੰ ਦੱਸਦੇ ਆਪਾਂ ਵੀ ਨਾਸ਼ਤਾ ਕਿੱਦਾਂ ਕਰਨਾ। ਆ ਜਾਓ। ਲਓ ਬਈ, ਆਪਾਂ ਚੱਲੇ ਲਿਡਲ। ਲਿਡਲ ਮੈਨੂੰ ਤਾਂ ਪਸੰਦ ਆ ਕਿਉਂਕਿ ਇੱਥੇ ਕੌਫੀ ਵਾਲੀ ਮਸ਼ੀਨ ਹੁੰਦੀ ਆ। ਆ ਜੀ ਲਿਡਲ ਦਾ ਸਟੋਰ। ਆਪਾਂ ਲੈਣੀਆਂ ਸਬਜ਼ੀਆਂ, ਇੱਧਰ ਫਲ ਫਰੂਟ ਆ ਤੇ ਇੱਧਰ ਆਪਣੀਆਂ ਸਬਜ਼ੀਆਂ। ਇੱਧਰ ਆਪਾਂ ਲੈਣੇ ਆ ਗੰਢੇ, ਠੀਕ ਆ, ਚੱਕਦੇ ਆ ਆਪਾਂ। ਤੇ ਤੁਹਾਨੂੰ ਪਹਿਲਾਂ ਦਿਖਾ ਦਾਂ ਵੀ ਨਾਸ਼ਤਾ ਕਿੱਦਾਂ ਕਰਨਾ। ਇਹ ਆਹ ਦੇਖੋ, ਆ ਸਾਰਾ ਇਹ ਸਾਰਾ ਬ੍ਰੇਕਫਾਸਟ ਹੀ ਆ। ਆਪਾਂ ਖਾਂਦੇ ਆ ਆਹ ਆਹ ਹੁੰਦੇ ਆ ਬਟਰ ਕਰੌਂਸੋਂ, ਇਹ ਬੜੇ ਸਵਾਦ ਹੁੰਦੇ, ਪੂਰੇ ਐਨ ਮੱਖਣੀ ਬਣਦੇ। ਸੋ ਆਪਾਂ ਇਹ ਚੱਕ ਲੈਂਦੇ ਹਾਂ ਇੱਕ, ਠੀਕ ਆ, ਇੱਕ ਬਟਰ ਕਰੌਂਸੋਂ ਚੱਕ ਲੈਂਦੇ ਆਪਾਂ, ਤੇ ਬਾਕੀ ਆਪਾਂ ਆਪਾਂ ਚੱਕ ਲੈਂਦੇ ਹਾਂ ਸਮਾਨ ਸਬਜ਼ੀ ਵਗੈਰਾ ਦਾ, ਠੀਕ ਆ।
ਆਪਾਂ ਲੈਣੇ ਆ ਗੰਢੇ। ਗੰਢੇ ਵੀ ਕਿਹੜਾ ਇੱਥੇ ਇੱਕ ਤਰ੍ਹਾਂ ਦੇ ਆ, ਇੱਕ, ਦੋ, ਤਿੰਨ, ਚਾਰ, ਸਾਰਿਆਂ ਦੇ ਰੇਟ ਅੱਡੋ ਅੱਡ। ਆਹ ਖਾਣੇ ਆ ਸਲਾਦ ਵਾਸਤੇ, ਆਹ ਵਾਲੇ ਖਾਣੇ ਆ, ਆਹ ਵਾਲੇ ਇਹ ਖਾਣੇ ਆ ਤੜਕੇ ਤੁੜਕੇ 'ਚ ਪਾਉਣ ਨੂੰ, ਠੀਕ ਆ। ਤੇ ਆਪਾਂ ਲੈਂਦੇ ਆ ਮੁੰਡੇ ਸਮਾਨ, ਸਬਜ਼ੀਆਂ ਸਾਰੀਆਂ, ਫਿਰ ਤੁਹਾਨੂੰ ਬਾਅਦ 'ਚ ਮਿਲਦੇ ਆ ਜਾ ਕੇ ਕਾਊਂਟਰ 'ਤੇ। ਕਾਊਂਟਰ 'ਤੇ ਜਦੋਂ ਬਿੱਲ ਕਰਦੇ ਆ, ਉਹਨੂੰ ਕਹਿੰਦੇ ਇੱਥੇ ਕਾਸਾ। ਹਾਂਜੀ ਬਈ, ਆਪਾਂ ਲੈ ਲਿਆ ਸਾਰਾ ਕਾਊਂਟਰ ਤੋਂ ਸਮਾਨ ਤੇ ਨਾਲ ਹੀ ਹੈਗੀ ਕੌਫੀ ਵਾਲੀ ਮਸ਼ੀਨ। ਤੇ ਹੁਣ ਆਪਾਂ ਪੀਂਦੇ ਹਾਂ ਇੱਥੋਂ ਕੌਫੀ, ਦੱਸਦੇ ਹਾਂ ਨਾਸ਼ਤਾ ਕਿਵੇਂ ਕਰਨਾ। ਆ ਇੱਕ ਯੂਰੋ ਦੀ ਲੈਣੀ ਕੌਫੀ ਇੱਥੋਂ ਮਸ਼ੀਨ ਚੋਂ, ਨਾਲ ਜਿਹੜੇ ਤੁਹਾਨੂੰ ਦੱਸੇ ਸੀ ਕਰੋਸੋਂ, ਉਹਦੇ ਨਾਲ ਖਾਣੇ ਆ, ਤੁਹਾਡਾ ਐਨ ਵਧੀਆ ਗੁਜ਼ਾਰਾ ਹੋ ਜਾਣਾ। ਆਏ ਤੁਹਾਨੂੰ ਦੱਸਦੇ ਹਾਂ ਕਿਵੇਂ ਲੈਣੀ ਆ ਹੁਣ। ਇਹਦੇ 'ਚ ਪਾਉਣੇ ਆ ਪੈਸੇ, ਠੀਕ ਹੈ ਜੀ। ਆਪਣੀ ਲੈਂਗੁਏਜ ਕਰ ਲੈਣੀ ਇੱਥੋਂ ਇੰਗਲਿਸ਼। ਆਪਾਂ ਲੈਣੀ ਚੋਕਲੇਟ, ਮਿਲਕ ਕੈਫੇ, ਜਿਹੜੀ ਵੀ ਲੈਣੀ ਇੱਥੋਂ ਆਪਾਂ ਲੈ ਸਕਦੇ ਹਾਂ। ਮੈਂ ਜ਼ਿਆਦਾਤਰ ਪੀਂਦਾ ਹੁੰਦਾ ਚੋਕਲੇਟ। ਅਤੇ ਆਹ ਵਾਲੀ ਇੱਕ ਯੂਰੋ ਆਪਣਾ ਆ ਗਿਆ ਜੋ ਬਾਹਰ ਹੀ, ਠੀਕ ਹੈ। ਇੱਧਰ ਚੱਲੀ ਜਾਂਦੀ ਹੈ ਕੌਫੀ। ਚਲੋ ਜੀ, ਜਦੋਂ ਇੱਦਾਂ ਹੋ ਗਿਆ, ਬੱਲੇ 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 ਬੱਲੇ। ਲਓ ਜੀ, ਆਪਾਂ ਆ ਗਏ ਬਾਹਰ। ਮਿਲਚ ਕੈਫੇ, ਇੰਡੀਆ ਵਾਲੀ ਕੌਫੀ ਇੰਡੀਆ ਵਾਲੀ ਆ। ਤੇ ਲਓ ਜੀ, ਆਪਾਂ ਚੱਲਦੇ ਹਾਂ ਹੁਣ ਮੁੰਡੇ ਕੋਲੇ, ਲੈ ਲਾ ਸਾਰਾ ਗਰੋਸਰੀ ਦਾ ਸਮਾਨ। ਚਲੋ ਜੀ। ਹਾਂਜੀ, ਸੋ ਆਪਣੀ ਇਹ ਨਿੱਕੀ ਜਿਹੀ ਇੱਕ ਕਲਿੱਪ ਸੀਗੀ ਬਸ। ਚੈਨਲ ਆਪਾਂ ਹੁਣ ਨਵਾਂ ਬਣਾ ਲਿਆ ਤੇ ਸਾਰੀ ਇਨਫੋਰਮੇਸ਼ਨ ਵਨ ਬਾਏ ਵਨ, ਕਿੱਦਾਂ ਸਟੂਡੈਂਟ ਵਧੀਆ ਤਰੀਕੇ ਨਾਲ ਆਉਣ, ਘੱਟ ਖਰਚਾ, ਵਧੀਆ ਯੂਨੀਵਰਸਿਟੀ, ਇੰਨਾ ਪੜ੍ਹਨਾ ਵੀ ਨਾ ਪਵੇ, ਬਾਹਲਾ ਬੋਝ ਨਾ ਲੈਣਾ ਪਵੇ, ਆਉਣ ਸਾਰ ਕੰਮ ਵਧੀਆ ਮਿਲ ਜੇ, ਸਾਰਾ ਕੁਛ ਐਵਰੀਥਿੰਗ। ਜਿਹੜੇ ਘੁੰਮਣ ਫਿਰਨ ਵਾਲੇ ਆ ਉਹਨਾਂ ਵਾਸਤੇ ਵੀ ਵਧੀਆ ਵਧੀਆ ਇਨਫੋਰਮੇਸ਼ਨ, ਘੁੰਮਣ ਵਾਲੀਆਂ ਥਾਵਾਂ, ਸਾਰਾ ਕੁਝ ਆਪਣੇ ਚੈਨਲ 'ਤੇ ਆਊਗਾ, ਐਂਟਰਟੇਨਮੈਂਟ ਸਭ ਕੁਛ। ਤੇ ਇਸੇ ਦੇ ਨਾਲ ਆਪਾਂ ਵਲੌਗ ਇੱਥੇ ਐਂਡ ਕਰਦੇ ਹਾਂ ਤੇ ਅਗਲੇ ਵਲੌਗ 'ਚ ਮਿਲਦੇ ਹਾਂ। ਜੇ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰਿਓ ਵਲੌਗ ਨੂੰ, ਤੇ ਜੇ ਇਸੇ ਤਰ੍ਹਾਂ ਦੇ ਹੋਰ ਵਲੌਗ ਦੇਖਣੇ, ਅੱਗੇ ਵਿਊ ਵਧਾਉਣਾ ਵਲੌਗ ਦਾ, ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਓਕੇ ਜੀ, ਧੰਨਵਾਦ ਜੀ।